ਇਸ ਸਕੱਤਬੰਦੀ ਦੇ ਨਾਲ ਕਿਲੇ ਪੰਜਾਬ ਦੇ ਅੱਜ ਦੇ तमाम ਡੈਪਟਿਕ ਮਿਸ਼ਨਰ ਸਾਹਿਬਾਨ ਨੇ ਕਿਹਾ ਕਿ ਉਹ ਅੱਜ ਕੋਲੀ ਪਿਛਲੇ ਸਾਲ ਲੋਕ ਸਰਕਾਰ ਕਟ ਲੱਗੇ ਮੌਇਸਚਰ ਦੇ ਵਿੱਚ ਸਾਨੂੰ ਰਹਿਤ ਚਾਹੀਦੀ ਆ ਠੀਕ ਹੈ ਅੱਜ ਕੀ ਮੌਇਸਚਰ ਜ਼ਿਆਦਾ ਉਹ ਕਟੂ ਘਟ ਸਾਨੂੰ ਇਸ ਵਾਰ ਹੀ ਰਹਿਤ ਦਿੱਤੀ ਜਾਵੇ ਕਿੰਨਾ ਚੰਗਾ ਅਸੀਂ ਚਾਹੁੰਦੇ ਜੀ ਆ 1990 ਤੱਕ ਉਹਦੇ ਵਿੱਚ ਮੇਰੀ ਇਸ਼ਾਰੀ ਚਾਹੁੰਦੇ ਹਾਂ ਸਾਡੇ ਪ੍ਰਧਾਨ ਜੀ ਜਿਲ੍ਹੇ ਦੇ ਠੀਕ ਹੈ ਜਿਹੜਾ ਇੱਕ ਤਾਂ ਮੰਡੀਆਂ ਦੇ ਪਿਛਲੇ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਸਾਡੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਆ ਜਿਹੜਾ ਸਾਡੀ ਹਰੇਕ ਇੱਕ ਇੱਕ ਗੱਲ মিডিਏ ਰਾਹੀਂ ਸਾਡੀ ਸਰਕਾਰ ਤੱਕ ਪਹੁੰਚਾਉਂਦੇ ਆ ਅੱਜ ਅਸੀਂ ਆਪਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜਿਹਦੇ ਵਿੱਚ ਸਾਡੀ ਝੋਨੇ ਦਾ ਮੇਨ ਮੁੱਦਾ ਆ ਜੀ ਕਿ ਪਿਛਲੇ ਸਾਲ ਸਾਡੀ ਲੁੱਟ ਬਹੁਤ ਹੋਈ ਆ ਇੱਕ ਤਾਂ ਇਹ ਆ ਵੀ ਐਤਕੀ ਸਾਨੂੰ ਕੋਈ ਕਟਰਾ ਲਾਇਆ ਜਾਵੇ ਇੱਕ ਜਿਹੜੀ ਨਵੀਂ ਆ ਥੋੜੀ ਜਿਹੀ ਝੋਨੇ ਦੀ ਵਧਾਈ ਜਾਵੇ ਜਿਹੜੀ 17 ਮੌਚ ਦੇ ਬਹੁਤ ਹੌਲੀ ਹੌਲੀ 90 ਤੋਂ ਪਹਿਲਾਂ 22 ਹੁੰਦਾ ਸੀ ਹੌਲੀ ਹੌਲੀ ਘਟਾ ਦੇ ਘਟਾਉਂਦੇ ਤੇ 20 ਆ ਗਿਆ 20 ਤੋਂ ਬਸ 17 ਕਰਤਾ ਇਸ ਕਰਕੇ ਜਿਹੜਾ ਲੇਟ ਝੋਨਾ ਵੱਡ ਹੁੰਦਾ ਉਹਦੀ ਫਿਰ ਨਮੀ ਪੂਰੀ ਨਹੀਂ ਪ੍ਰੋਪਰ ਆਉਂਦੀ ਉਹ ਥੋੜੀ ਜਿਹੀ ਵੱਧਦੀ ਹੁੰਦੀ ਹੈ ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਨਮੀ ਨੂੰ 20 ਤੋਂ 22 ਤੱਕ ਕੀਤਾ ਜਾਵੇ ਘੱਟ ਤੋਂ ਘੱਟ 20 ਨਹੀਂ ਤਾਂ 22 ਤੱਕ ਕੀਤਾ ਜਾਵੇ ਤੇ ਬਾਕੀ ਸਾਡੀ ਇੱਕ ਡਾਇ ਦੀ ਸਿਫਾਰਸ਼ ਹੈ ਜਿਹੜਾ ਡੀਏਪੀ ਆ ਸਾਨੂੰ ਪ੍ਰੋਪਰ ਡਾਇਆ ਖਾਦ ਮਿਲ ਨਹੀਂ ਰਹੀ ਜੇ ਕੋਈ ਦਿੰਦਾ ਵੀ ਦੁਕਾਨਦਾਰ ਆ ਤਾਂ ਹੋਰ ਨਾਲ ਚੀਜ਼ਾਂ ਦੇਣ ਦਾ ਆ ਵੀ ਲਾਜੋ ਜੀ ਆ ਵੀ ਲੈ ਜਾਣਾ ਪੈਣਾ ਫੇਰ ਲੈਣਾ ਆ ਦਾਦੀ ਦੀ ਬੋਕਲੇ ਤੇ ਆਜ ਦੇਖੋ ਸਾਡੇ ਏਰੀਏ ਦੇ ਵਿੱਚ ਇਸ ਟਾਈਮ ਦੁਆਬੇ ਦੇ ਵਿੱਚ ਤਿੰਨ ਫਸਲਾਂ ਹੁੰਦੀਆਂ ਇੱਕ ਆਲੂ ਦੀ ਫਸਲ ਉਹਦੇ ਲਈ ਸਾਨੂੰ ਪਹਿਲ ਦੇ ਆਧਾਰ ਤੇ ਡਾ ਡੀਪੀ ਚਾਹੀਦੀ ਹੁੰਦੀ ਆ ਜਿਹੜੀ ਕਿ ਸਾਨੂੰ ਇਸ ਟਾਈਮ ਲੇਟ ਹੋ ਰਹੀ ਆ ਸਾਡੇ ਜਿਹੜੇ ਕਿਸਾਨ ਆ ਬਹੁਤ ਪ੍ਰਭਾਵਿਤ ਆ ਉਹਨਾਂ ਨੂੰ ਬਹੁਤ ਚਿੰਤਾ ਆ ਇਹ ਸਾਡਾ ਪਹਿਲ ਦੇ ਆਧਾਰ ਤੇ ਡਾ ਪ੍ਰੋਪਰ ਪੂਰਾ ਕਰਵਾਇਆ ਜਾਵੇ ਸਾਡੇ ਦੁਆਬੇ ਦੇ ਵਿੱਚ ਸਟੇਡੀਆ ਰਹੀਂ ਦੁਕਾਨਦਾਰਾਂ ਰਹੀਂ ਪ੍ਰੋਪਰ ਸਾਨੂੰ ਪੂਰਾ ਮਿਲਣਾ ਚਾਹੀਦਾ ਆ ਇਹ ਸਾਨੂੰ ਸਰਕਾਰ ਤੇ ਪੂਰਾ ਸਾਨੂੰ ਭਰੋਸਾ ਆ ਵੀ ਜਾਨੀ ਸਾਨੂੰ ਟਾਈਮ ਸਿਰ ਹੁਣ ਪਹੁੰਚਾਇਆ ਜਾਵੇ ਲੇਟ ਹੋ ਰਿਹਾ ਆ ਤੇ ਬਾਕੀ ਸਾਡੀ ਮੰਗ ਸਗੀ ਜਿਹੜੇ ਸਾਡੇ ਕੋਈ ਵੀ ਵੀਰ ਨੇ ਕਿਸੇ ਨੇ ਅੱਗ ਲਾਈਏ ਜੇ ਕੋਈ ਪ੍ਰੋਪਰ ਫੜਿਆ ਆ ਉਹਨੂੰ ਪਹਿਲ ਦੇ ਅਧਾਰ ਤੇ ਰਿਹਾ ਕੀਤਾ ਜਾਵੇ ਤੇ ਗਾਂਹ ਇਦਾਂ ਦਾ ਸਟੈਪ ਨਾ ਚੱਕਿਆ ਜਾਵੇ ਜੇ ਕੋਈ ਬੰਦਾ ਮਜਬੂਰ ਨੂੰ ਬਿਲਕੁਲ ਮਜਬੂਰ ਆ ਉਹ ਲਾਰਿਆ ਆ ਉਦਾਂ ਕੋਈ ਬੰਦਾ ਆਗ ਨਹੀਂ ਲਾਰਿਆ ਅੱਗੇ ਨੂੰ ਬਹੁਤ ਫਰਕ ਪੈ ਚੁੱਕਾ ਆ ਪਰ ਸਰਕਾਰ ਨੂੰ ਇਹ ਵੀ ਬੇਨਤੀ ਆ ਕਿ ਪ੍ਰੋਪਰ ਯਾਨੀ ਕਿ ਜਦੋਂ ਟਾਈਮ ਪੀਰੀਅਡ ਆਉਂਦਾ ਉਦੋਂ ਇਹ ਕੈਂਪ ਕੋ ਭਲਾਉਦੇ ਆ ਪਹਿਲਾਂ ਇਹ ਨਹੀਂ ਕੋਈ ਵੀ ਇੰਤਜ਼ਾਮ ਨਹੀਂ ਕਰਨਾ ਵੀ ਕਿਸੇ ਨੂੰ ਸੂਚਿਤ ਕਰੀਏ ਜਾਂ ਕਿਸੇ ਨੂੰ ਸਬਸਿਡੀਆਂ ਦਾ ਵੀ ਇਹ ਕੋਈ ਕੰਮ ਪਹਿਲਾਂ ਪਹਿਲ ਦੇ ਅਧਾਰ ਤੇ ਨਹੀਂ ਹੁੰਦਾ ਲੱਗੇ ਜਾਂ ਜਾਗੇ ਝੋਨਾ ਬੜਨਾ ਉਹਨਾਂ ਨੂੰ ਪ੍ਰਾਈਸ ਦਾ ਚਿੱਤਾ ਜਾਂਦਾ ਜੀ ਪ੍ਰਾਈਸ ਦੀ ਵਾਗ ਨਾਲ ਆਓ ਅਸੀਂ ਤੁਹਾਡੇ ਲਈ ਆ ਕਰ ਰਹੇ ਹਾਂ ਆ ਕਰ ਰਹੇ ਹਾਂ ਪਰ ਪ੍ਰੋਪਰ ਤਰੀਕੇ ਨਾਲ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋ ਰਿਹਾ ਜਿਹੜਾ ਕੋਈ ਵੀ ਸਮਾਨ ਆ ਜੇ ਤੇ ਸਬਸਿਡੀ ਵੀ ਦਿੰਦੇ ਆ ਜੇ ਇਸ ਟਾਈਮ ਸੁਪਰ ਸੀਡਰ ਵੱਧ ਤੋਂ ਵੱਧ 8-9 ਕੁਇੰਟਲ ਦਾ ਆ ਉਹ 2.5 ਲੱਖ ਦਾ ਮਿਲ ਰਿਹਾ 2.5 ਲੱਖ ਤੋਂ ਵੀ ਉੱਪਰ ਮਿਲ ਰਿਹਾ ਜੇ ਉਹਦੇ ਵਿੱਚ ਲੱਖ ਰੁਪਏ ਸਬਸਿਡੀ ਦੇ ਦਿੰਦੇ ਆ 1.5 ਲੱਖ ਰੁਪਏ ਫੇਰ ਕੋਲੋਂ ਦੇਣਾ ਪੈਂਦਾ ਜਿਹੜੀ ਕੋ ਪ੍ਰੋਪਰ ਚੀਜ਼ ਲੱਖ ਸਵਾ ਲੱਖ ਦੀ ਆ ਇਹ ਸਾਨੂੰ ਇਹ ਕੋਈ ਸਬਸਿਡੀ ਦੇਣੀ ਆ ਤਾਂ ਕਿਸਾਨਾਂ ਦੇ ਖਾਤਿਆਂ 'ਚ ਪਾਈ ਜਾਵੇ ਅਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਬਣਵਾਈਏ ਉਹ ਕੋਈ ਕੰਪਨੀਆਂ ਨਾਲ ਕੰਟੈਕਟ ਕਰ ਲੈਂਦੇ ਆ ਤਾਂ ਆਪਣਾ ਆਪ ਜਿਹੜੇ ਜਾਨੀ ਸਬਸਿਡੀ ਦੇ ਥਰੂ ਸਾਨੂੰ ਹੀ ਲੁੱਟਿਆ ਜਾ ਰਿਹਾ ਆ ਜਾਂ ਇਹਨਾਂ ਨੂੰ ਕੋਈ ਨਾ ਕੋਈ ਪ੍ਰੋਫਿਟ ਹੋ ਰਿਹਾ ਜਿਹੜੇ ਸਰਕਾਰ ਦੇ ਨਮਾਇੰਦੇ ਆ ਜਾਂ ਜਿਹੜੇ ਸਬਸਿਡੀਆਂ ਪ੍ਰੋਵਾਈਡ ਕਰਾਉਂਦੇ ਆ ਸਾਡੇ ਤੇ ਇਹਦਾ ਕੋਈ ਬੈਨੀਫਿਟ ਨਹੀਂ ਜਾ ਰਿਹਾ ਇਸ ਕਰਕੇ ਇਹਦੇ ਤੇ ਪਹਿਰੇ ਦੇ ਹਾਤੇ ਵਿਚਾਰ ਕੀਤਾ ਜਾਵੇ ਸਰਕਾਰ ਨੂੰ ਸੋਚ ਕੇ ਇਹਦਾ ਕੋਈ ਸਹੀ ਹੱਲ ਕੱਢਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ